ਸਿਕਿਉਰਿਟੀ ਤਾਂ ਇੰਨੀ ਟਾਈਟ ਹੋਵੇ ਉਰੇ ਡੈਥ ਬੰਦਿਆਂ ਦੀ ਅੰਦਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਵੀ ਸਟਾਫ 'ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਅੱਜ ਮੇਰੇ ਨਾਲ ਬਣੀ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਬਣੇ।
ਇਹਨਾਂ ਨੇ ਸਾਡੇ ਬੱਚੇ ਨਾਲ ਕੋਈ ਧੱਕੇਸ਼ਾਹੀ ਕਰੀ ਹੈ ਜੀ, ਜਿਹਦੇ ਨਾਲ ਉਹਦੀ ਡੈਥ ਹੋਈ। ਤੇ ਪਹਿਲਾਂ ਮੈਡਮ ਹਾਜ਼ਰ ਸੀ, 2 ਘੰਟਿਆਂ ਨੂੰ ਸਾਨੂੰ ਫੋਨ ਜਾਂਦਾ, ਫਿਰ ਮੈਡਮ ਕਹਿੰਦੇ ਮੈਂ ਤਾਂ ਲੁਧਿਆਣੇ ਚਲੀ ਗਈ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਬੇਹੱਦ ਸੰਜੀਦਾ ਮਾਮਲਾ ਸਾਹਮਣੇ ਆਇਆ ਹੈ ਸੰਗਰੂਰ ਤੋਂ, ਜਿੱਥੇ ਕਿ 12ਵੀਂ ਜਮਾਤ ਦੇ ਪੜ੍ਹਨ ਵਾਲੇ ਬੱਚੇ ਨੇ ਹੋਸਟਲ ਦੇ ਵਿੱਚ ਆਪਣੇ ਆਪ ਨੂੰ ਫੰਦਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਮਾਮਲਾ ਹੈ ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦਾ, ਜਿੱਥੇ ਕਿ 12ਵੀਂ ਜਮਾਤ ਵਿੱਚ ਪੜ੍ਹ ਰਿਹਾ ਬੱਚਾ ਜੋ ਕਿ 3 ਵਜੇ ਆਪਣੇ ਘਰੇ ਗੱਲ ਕਰਦਾ ਹੈ ਤੇ ਉਸ ਦੇ ਟੀਚਰ ਵੱਲੋਂ ਬੱਚੇ ਦੇ ਪਿਤਾ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ, ਉਹ ਠੀਕ ਨਹੀਂ ਪੜ੍ਹ ਰਿਹਾ, ਇਸ ਨੂੰ ਅਸੀਂ ਸਕੂਲ ਦੇ ਵਿੱਚੋਂ ਕੱਢ ਦਿਆਂਗੇ। ਸੋ ਇੰਨੀ ਗੱਲ ਹੈ, ਪਿਤਾ ਚਿੰਤਾ ਦੇ ਵਿੱਚ ਹੁੰਦਾ। ਫਿਲਹਾਲ 6 ਵਜੇ ਉਸ ਨੂੰ ਇੱਕ ਹੋਰ ਫੋਨ ਆ ਜਾਂਦਾ ਜਿਸ ਦੇ ਵਿੱਚ ਕਿ ਦੱਸਿਆ ਜਾਂਦਾ ਹੈ ਕਿ ਇਹ ਦਰਦਨਾਕ ਘਟਨਾ ਜਿਹੜੀ ਹੈ ਵਾਪਰ ਗਈ ਹੈ। ਸੋ ਤੁਹਾਨੂੰ ਦੱਸੀਏ ਕਿ ਮੈਰੀਟੋਰੀਅਸ ਸਕੂਲ ਆਪਣੇ ਆਪ ਦੇ ਵਿੱਚ ਇੱਕ ਵੱਡਾ ਨਾਮ ਮੰਨਿਆ ਜਾਂਦਾ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਸਕੂਲ ਬਣੇ ਆ ਜਿਹੜੇ ਕਿ ਸਰਕਾਰੀ ਏਡ ਦੇ ਉੱਤੇ ਬੱਚਿਆਂ ਨੂੰ ਫ੍ਰੀ ਦੇ ਵਿੱਚ ਸਿੱਖਿਆ ਪ੍ਰਦਾਨ ਕਰਦੇ ਆ ਔਰ ਸਿੱਖਿਆ ਦੇ ਨਾਲ-ਨਾਲ ਰਹਿਣਾ ਖਾਣਾ ਵੀ ਉੱਥੇ ਹੀ ਮੁਹੱਈਆ ਕਰਵਾਇਆ ਜਾਂਦਾ ਹੈ। ਇਸ ਸਤਰ ਦੇ ਵੱਡੇ ਸਕੂਲ ਨੇ ਜਿੱਥੇ ਕਿ ਬੱਚੇ ਉਚੇਰੀ ਸਿੱਖਿਆ ਲਈ ਆਉਂਦੇ ਆ, ਮੈਰਿਟ ਦੇ ਆਧਾਰ ਦੇ ਵਿੱਚ ਇਸ ਸਕੂਲ ਦੇ ਵਿੱਚ ਬੱਚੇ ਦਾ ਦਾਖਲਾ ਹੁੰਦਾ ਹੈ। ਸੋ ਹਰ ਮਾਪੇ ਦਾ ਇੱਕ ਸੁਪਨਾ ਹੁੰਦਾ ਕਿ ਇਸ ਸਕੂਲ ਦੇ ਵਿੱਚ ਉਹਨਾਂ ਦਾ ਬੱਚਾ ਪੜ੍ਹ ਲਿਖ ਕੇ ਲਾਇਕ ਬਣੇ, ਪਰ ਕਿਸ ਮਾਪਿਤਾ ਨੇ ਸੋਚਿਆ ਹੁੰਦਾ ਕਿ ਉਹਨਾਂ ਦੇ ਬੱਚੇ ਨਾਲ ਇਸ ਤਰ੍ਹਾਂ ਦਾ ਕੁਝ ਹੋ ਜਾਏਗਾ ਕਿ ਉਹਨਾਂ ਦਾ ਬੱਚਾ ਉਹਨਾਂ ਦੇ ਸਾਹਮਣੇ ਮੌਤ ਦੀ ਆਗੋਸ਼ ਦੇ ਵਿੱਚ ਚਲਾ ਜਾਏਗਾ। ਦੱਸ ਦਈਏ ਕਿ ਇਸ ਤੋਂ ਬਾਅਦ ਭੜਕੇ ਰਿਸ਼ਤੇਦਾਰ, ਪਰਿਵਾਰਕ ਮੈਂਬਰ, ਪਿੰਡ ਵਾਸੀ ਅਤੇ ਕੁਝ ਅਕਾਲੀ ਲੀਡਰਾਂ ਵੱਲੋਂ ਸਕੂਲ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲਗਾਤਾਰ ਜਿੱਥੇ ਮੰਗ ਹੋ ਰਹੀ ਹੈ ਬਣਦੀ ਕਾਰਵਾਈ ਦੀ, ਉੱਥੇ ਹੀ ਮੰਗ ਹੋ ਰਹੀ ਹੈ ਉਸ ਟੀਚਰ ਦੇ ਖਿਲਾਫ ਤੇ ਸਕੂਲ ਦੇ ਪ੍ਰਬੰਧਕ ਪ੍ਰਸ਼ਾਸਨਾਂ ਦੇ ਖਿਲਾਫ ਕਾਰਵਾਈ ਕਰਨ ਦੀ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
ਅਸੀਂ ਤਾਂ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਵੀ ਸਟਾਫ 'ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਅੱਜ ਮੇਰੇ ਨਾਲ ਬਣੀ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਬਣੇ।
ਇਹ ਟਾਈਮ ਹੋਇਆ ਤੁਹਾਡਾ ਫ੍ਰੀ ਹੋਏ ਤੱਕ?
ਮੇਰੀ ਇਹੀ ਬੇਨਤੀ ਹੈ, ਇਹੀ ਮੰਗ ਹੈ।
ਤਾਂ ਤੁਹਾਨੂੰ ਕੱਲ੍ਹ ਸੁਨੇਹਾ ਕਦੋਂ ਲੱਗਿਆ? ਕਿੰਨੇ ਵਜੇ ਤੁਸੀਂ ਕੱਲ੍ਹ ਸਕੂਲ ਪਹੁੰਚੇ? ਕੀ ਤੁਹਾਨੂੰ ਮੈਸੇਜ ਆਇਆ?
ਮੈਸੇਜ ਤਾਂ ਜੀ ਸਕੂਲ 'ਚੋਂ ਗਿਆ ਸੀ 6, 6:30, 6 ਕੁ ਵਜੇ, ਕਹਿੰਦਾ ਵੀ ਤੇਰੇ ਬੱਚੇ ਦੀ ਡੈਥ ਹੋ ਗਈ। ਕਹਿੰਦਾ ਉਹਨੇ ਮੇਰੇ ਬੱਚੇ ਦੀ ਡੈਥ ਹੋ ਗਈ, ਐਂ ਤਾਂ ਹੋ ਨਹੀਂ ਸਕਦਾ ਜੀ, ਹੁਣ 2 ਘੰਟੇ ਪਹਿਲਾਂ ਗੱਲ ਹੋਈ ਹੈ। ਅਤੇ ਉਹ ਕਹਿੰਦੇ ਜੀ ਤੁਸੀਂ ਆ ਜਾਓ। ਮੇਰੇ ਨਾਲ ਇੰਨੀ ਗੱਲ ਕਰਕੇ ਫੋਨ ਕੱਟ ਦਿੱਤਾ। ਜਦੋਂ ਅਸੀਂ ਉਰੇ ਆਏ, ਆ ਕੇ ਅਸੀਂ ਸਕੂਲ 'ਚ ਪਹੁੰਚੇ, ਤੁਹਾਨੂੰ ਦੀਵਾਲੀ 'ਤੇ ਸਾਨੂੰ ਟਾਈਮ ਲੱਗ ਗਿਆ ਅਤੇ ਇਹਨਾਂ ਨੇ ਸਰ ਮੇਰਾ ਬੱਚਾ ਵੀ ਉੱਥੇ ਲੈ ਗਏ ਚੱਕ ਕੇ। ਸਾਨੂੰ ਉਰੇ ਤਾਂ ਕੋਈ ਨਵਾਂ ਨਿਸ਼ਾਨ ਦਿਖਾਈ ਨਹੀਂ, ਤਾਂ ਹੋਸਪਿਟਲ ਲੈ ਗਏ।
ਹਸਪੀਟਲ ਲੈ ਗਏ।
ਉਰੇ ਘੰਟਾ ਅਸੀਂ ਇਹਨਾਂ ਨਾਲ ਖੋਜਲੀ ਗਏ। ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਫਿਰ ਸਾਨੂੰ ਦੱਸਿਆ, ਕਹਿੰਦੇ ਵੀ ਉਹ ਤਾਂ ਹੋਸਪਿਟਲ 'ਚ ਹੈ।
ਤਾਂ ਉਸ ਤੋਂ ਬਾਅਦ ਸਟਾਫ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਸਟਾਫ ਜੀ ਰਾਤ ਦਾ ਕੋਈ ਨਹੀਂ ਆਇਆ ਸਰ,
ਸਟਾਫ ਦੀ ਇਹਨਾਂ ਦੀ ਰਾਤ ਤਾਂ ਹੈ ਹੀ ਨਹੀਂ ਤੀ ਜੀ ਕੋਈ ਵੀ ਉਰੇ। ਕਿਹਦੇ ਨਾਲ ਗੱਲ ਕਰਦੇ ਜੀ,
ਦਿਨੇ ਵੀ ਨਹੀਂ ਹੈਗਾ ਤੀ ਕੋਈ ਗੱਲ ਕਰਨ।
ਮਾਈਕ ਉਧਰ ਆ, ਮਾਈਕ ਉਧਰ ਆ। ਅੱਛਾ ਜੀ,
ਕਿਹਦੇ ਨਾਲ ਗੱਲ ਕਰਦੇ ਕਿ ਕੋਈ ਸਟਾਫ ਨਹੀਂ ਤਾ ਉਰੇ ਤੀ, ਇਕੱਲੀ ਪੁਲਿਸ, ਜੋ ਕਿ ਉਰੇ ਦੇ ਮਾਲਕ ਨੇ ਕੋਈ ਵੀ ਹੈ, ਚਾਹੇ ਪ੍ਰਿੰਸੀਪਲ ਮੈਡਮ ਹੈ, ਟੀਚਰ ਨੇ, ਕੋਈ ਨਹੀਂ ਤੀ ਉਰੇ। ਇੱਕ ਦੋ ਜਾਂ ਸਿਕਿਉਰਿਟੀ ਗਾਰਡ ਦੀ, ਇਹ ਵੀ ਉਰੇ ਖੜ੍ਹੇ ਰਹੇ ਸਾਡੇ ਕੋਲੇ, ਉੱਥੇ ਕੋਈ ਨਹੀਂ ਗਿਆ।
ਹੁਣ ਤੁਹਾਡੇ ਵੱਲੋਂ ਕਿਹੜੀ ਮੰਗ ਨੂੰ ਲੈ ਕੇ ਧਰਨਾ ਲਗਾਇਆ ਜਾ ਰਿਹਾ?
ਮੰਗ ਤਾਂ ਇਹ ਹੈ ਜੀ, ਮੈਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ ਵੀ ਕਿਉਂ ਉਹਨੇ ਐਡਾ ਕਦਮ ਚੱਕਿਆ।
ਠੀਕ ਹੈ, ਠੀਕ ਠੀਕ ਹੈ।
ਉਹਨੇ ਸੁਸਾਈਡ ਕਰੀ ਹੀ ਨਹੀਂ ਯਾਰ। ਮੈਂ ਚਾਚਾ ਜੀ ਹਾਂ ਉਹਦਾ।
ਤੇ ਹੁਣ ਤੁਸੀਂ ਕਿੱਥੇ ਬੈਠੇ ਹੋ, ਕਿਹੜੀ ਮੰਗ ਨੂੰ ਲੈ ਕੇ ਬੈਠੇ ਹੋ?
ਹੁਣ ਜੀ ਅਸੀਂ ਕਹਾਵਤਾਂ ਮੈਰੀਟੋਰੀਅਸ ਸਕੂਲ ਦੇ ਬਾਹਰ 'ਚ ਬੈਠੇ ਹਾਂ ਜੀ, ਅਤੇ ਸਾਨੂੰ ਅਸੀਂ ਬੈਠਣ ਦੀ ਸਾਨੂੰ ਤਾਂ ਲੋੜ ਪਈ ਹੈ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ।
ਠੀਕ ਹੈ।
ਅਸੀਂ ਰਾਤ ਦੇ ਆਏ ਹੋਏ ਹਾਂ ਅਤੇ ਹੁਣ ਤੱਕ ਸਾਨੂੰ ਕਿਸੇ ਵੀ ਸਟਾਫ ਦੇ ਮੈਂਬਰ ਨੇ ਆ ਕੇ ਹੱਥ ਫੜ ਕੇ ਸਾਡਾ ਇਹ ਆਸ਼ਵਾਸਨ ਨਹੀਂ ਦਿੱਤਾ ਵੀ ਤੁਹਾਡੇ ਨਾਲ ਭਾਈ ਮੰਦਭਾਗੀ ਘਟਨਾ ਹੋ ਗਈ, ਜਿਹਦੇ ਨਾਲ ਅਸੀਂ ਐਗਰੀ ਕਰ ਸਕੀਏ ਵੀ ਹਾਂ ਸਾਡੇ ਨਾਲ ਕੁਛ ਹੋ ਗਿਆ।
ਹਾਂ ਹੂੰ ਹਾਂ
ਇਸ ਕਰਕੇ ਸਾਡਾ ਜਿਹੜਾ ਹੈਗਾ ਦਿਮਾਗ ਹੈ ਵਾਰ-ਵਾਰ ਇੱਥੇ ਹੀ ਜਾਂਦਾ ਹੈ ਵੀ ਇਹਨਾਂ ਨੇ ਸਾਡੇ ਬੱਚੇ ਨਾਲ ਕੋਈ ਧੱਕੇਸ਼ਾਹੀ ਕਰੀ ਹੈ ਜੀ, ਜਿਹਦੇ ਨਾਲ ਉਹਦੀ ਡੈਥ ਹੋਈ। ਚਾਹੇ ਤਾਂ ਇਹਨਾਂ ਨੇ ਕੁੱਟਮਾਰ ਕੀਤੀ ਹੈ ਜ਼ਿਆਦਾ। ਅਤੇ ਪਹਿਲਾਂ ਮੈਡਮ ਹਾਜ਼ਰ ਸੀ, ਜਿਹੜੇ ਮੈਡਮ ਸੀ ਪ੍ਰਬੰਧਕ ਲਾਏ ਹੋਏ ਸੀ। ਠੀਕ ਜਦੋਂ 2 ਘੰਟਿਆਂ ਨੂੰ ਸਾਨੂੰ ਫੋਨ ਜਾਂਦਾ, ਫਿਰ ਮੈਡਮ ਕਹਿੰਦੇ ਮੈਂ ਤਾਂ ਲੁਧਿਆਣੇ ਚਲੀ ਗਈ ਜੀ।
ਉਹਨੂੰ ਕਹਿੰਦਾ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਚੰਗੀ, ਮੈਂ ਕਿਹਾ ਕੀ ਗੱਲ ਹੋ ਗਈ ਬੇਟੇ,
ਇਹ ਤਾਂ ਕੋਈ ਰਾਈਟ ਨਹੀਂ ਬਣਦਾ ਜੀ।
ਠੀਕ ਹੈ।
ਮੈਡਮ ਸ਼ਿਕਾਇਤ ਆ ਰਹੀ ਹੈ।
ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਵੀ ਅਸੀਂ ਜੋ ਵੀ ਬਣਦੀ ਕਾਰਵਾਈ ਕਰਾਂਗੇ, ਪਰ ਨਹੀਂ, ਇਹਨਾਂ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕਰੀ।
ਕਹਿੰਦਾ ਡੈਡੀ, ਕਹਿੰਦਾ ਪੇਪਰ 'ਚੋਂ ਘੱਟ ਨੰਬਰ ਨੇ, ਕਹਿੰਦਾ। ਮੈਂ ਕਿਹਾ ਕੋਈ ਗੱਲ ਨਹੀਂ, ਅੱਗੇ ਵੱਧ ਜਾਣਗੇ, ਕੱਚੇ ਪੇਪਰ ਨੇ ਹਲੇ। ਕਹਿੰਦਾ ਮੈਂ ਕੋਈ ਚੱਕਰ ਨਹੀਂ, ਮੈਂ ਮੇਰੇ ਕੰਨੀ ਜਮਾ ਨਾ ਕਰ, ਮੈਂ ਤੈਨੂੰ ਕੋਈ ਤਕਲੀਫ ਤਾਂ ਨਹੀਂ?
ਨਾ ਉਹ ਮੈਡਮ ਆਈ ਅਤੇ ਨਾ ਇੱਥੇ ਕੋਈ ਪ੍ਰਬੰਧਕ ਆਇਆ, ਨਾ ਕੋਈ ਟੀਚਰ ਆਇਆ। ਜਿਹੜਾ ਇੱਥੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਪੈਸੇ ਦੀ ਲੁੱਟ ਹੈ, ਲੋਕਾਂ ਦੇ ਪੈਸੇ ਦੀ ਲੁੱਟ ਆ, ਇੱਥੇ ਹੁੰਦੀ ਹੈ। ਇਹ ਮੈਰੀਟੋਰੀਅਸ ਸਕੂਲ 'ਚ ਹੁੰਦੀ ਹੈ, ਜਿਹੜੀ ਸਰਕਾਰ ਕਰੋੜਾਂ ਰੁਪਈਆਂ ਦਾ ਬਜਟ ਸੰਸਦ 'ਚ, ਵਿਧਾਨ ਸਭਾ 'ਚ ਪੇਸ਼ ਕਰਦੀ ਹੈ, ਇਹਦਾ ਉਹ ਲੁੱਟ ਹੁੰਦੀ ਹੈ।
ਕੁਛ ਵੀ ਨਹੀਂ, ਬਸ ਇੰਨੀ ਗੱਲ ਹੋਈ ਹੈ। ਉਹਨੇ ਸਤਿ ਸ੍ਰੀ ਅਕਾਲ ਬੁਲਾਈ, ਮੈਨੂੰ ਪੁੱਛਿਆ ਵੀ ਤੂੰ ਠੀਕ ਹੈ?
ਉਹ ਲੋਕਾਂ ਦਾ ਪੈਸਾ ਇਹ ਸਰਕਾਰਾਂ ਲੁੱਟਦੀਆਂ ਨੇ ਅਤੇ ਮੁਲਾਜ਼ਮ ਲੁੱਟਦੇ ਨੇ ਜੀ ਇੱਥੋਂ।
ਕਹਿੰਦਾ ਮੈਂ ਠੀਕ ਹਾਂ। ਕਹਿੰਦਾ ਡੈਡੀ ਮੇਰੇ ਪੇਪਰ 'ਚੋਂ ਘੱਟ ਨੰਬਰ ਆਏ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਹਾਲੇ ਤਾਂ ਕੱਚੇ ਨੇ, ਮੈਂ ਅੱਗੇ ਵੱਧ ਜਾਣਗੇ।
ਤਾਂ ਹੁਣ ਤੁਸੀਂ ਕਿਹੜੀ ਮੰਗ ਨੂੰ ਲੈ ਕੇ ਬੈਠੇ ਹੋ, ਅਸਲ ਮੰਗ ਕੀ ਆ?
ਇੰਨੀ ਗੱਲ ਹੋਈ ਆ। ਜੇ ਮੈਂ ਹੁਣ ਪਛਤਾਨਾ, ਜੇ ਮੈਂ ਇਹਨਾਂ ਨਾਲ ਵੱਧ ਗੱਲ ਕਰਦਾ ਕੋਈ ਨਾ ਕੋਈ ਗੱਲ ਹੋਈ।
ਸਾਡੀ ਅਸਲ ਮੰਗ ਹੈ ਜੀ, ਜਿਹੜੇ ਇਸ ਕੇਸ 'ਚ ਦੋਸ਼ੀ ਨੇ, ਜਿਵੇਂ ਕਿ ਮੈਡਮ ਹੈ, ਸਟਾਫ ਹੈ ਜਾਂ ਕੋਈ ਵਾਰਡਨ ਹੈ ਜਾਂ ਸਿਕਿਉਰਿਟੀ ਗਾਰਡ ਹੈ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਉਹਨਾਂ 'ਤੇ ਕਾਰਵਾਈ ਕਰੀ ਜਾਵੇ, ਪਰਚਾ ਦਰਜ ਕਰਿਆ ਜਾਵੇ ਜੀ ਐਟ ਏ ਟਾਈਮ ਜੀ।
ਉਦੋਂ ਤੱਕ ਬੈਠੇ ਹੋ।
ਹਾਂਜੀ, ਅਸੀਂ ਉਦੋਂ ਤੱਕ ਬੈਠੇ ਰਹਾਂਗੇ ਜਦੋਂ ਤੱਕ ਉਹਨਾਂ ਨੂੰ ਇੱਥੋਂ ਪੁਲਿਸ ਅਰੈਸਟ ਪਾ ਕੇ ਸਾਨੂੰ ਤਸੱਲੀ ਕਰਾ ਕੇ ਵੀ ਆਹ ਅਰੈਸਟ ਪਾ ਲਈ ਭਾਈ, ਬਿਆਨ ਦਰਜ ਕਰਾਓ ਬੈਠ ਕੇ।
ਠੀਕ ਹੈ,
ਅਸੀਂ ਬਿਆਨ ਵੀ ਉਦੋਂ ਹੀ ਦਰਜ ਕਰਾਵਾਂਗੇ। ਪ੍ਰਸ਼ਾਸਨ ਇਹ ਵੀ ਨਾ ਸੋਚੇ ਵੀ ਅਸੀਂ ਪਹਿਲਾਂ ਬਿਆਨ ਦਰਜ ਕਰਕੇ ਇਨਕੁਆਇਰੀ 'ਤੇ ਪਾ ਦਾਂਗੇ, ਨੋ।
ਠੀਕ ਹੈ।
ਬਿਆਨ ਵੀ ਅਸੀਂ ਫੇਰ ਦਰਜ ਕਰਾਵਾਂਗੇ ਜਦੋਂ ਸਾਡੇ ਸਾਹਮਣੇ ਬੰਦੇ ਦੀ ਅਰੈਸਟ ਪਾਈ, ਮੈਡਮ ਦੀ ਅਰੈਸਟ ਪਾਈ ਜਾਊਗੀ ਅਤੇ ਸਟਾਫ ਦੇ ਹੋਰ ਜਿਹੜਾ ਪ੍ਰਬੰਧਕ ਹੈ, ਕੋਈ ਡਾਇਰੈਕਟਰ ਹੈ, ਉਹਦੀ ਅਰੈਸਟ ਪਾਈ ਜਾਊਗੀ। ਕਿਉਂ ਨਹੀਂ ਇੱਥੇ ਕੋਈ ਪ੍ਰਬੰਧ ਹੁੰਦਾ ਪੁਖਤਾ? ਪਹਿਲਾਂ ਸਾਡਾ ਬੱਚਾ ਫੂਡ ਪੁਆਇਜ਼ਨਿੰਗ 'ਚ ਆਏ ਹੋਏ ਸੀ, ਸਾਡੇ ਘਰੇ ਰਹਿ ਕੇ ਆਏ 20 ਦਿਨ, ਇੱਥੇ ਸੁੰਡਾਂ ਵਾਲਾ ਖਾਣਾ, ਗੰਦਾ ਖਾਣਾ ਉਹਨਾਂ ਨੂੰ ਦਿੱਤਾ ਜਾਂਦਾ ਸੀ। ਉਦੋਂ ਅਸੀਂ ਨੇ ਬਹੁਤ ਕਿਹਾ ਇਹਨਾਂ ਨੂੰ, ਜਨਾਬ ਇੱਥੇ ਸਹੀ ਪ੍ਰਬੰਧ ਨਹੀਂ ਹੈਗੇ, ਪਰ ਇਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਸਟਾਫ ਵਾਲਿਆਂ ਨੇ। ਉਲਟਾ ਸਾਨੂੰ ਗੇਟ ਤੋਂ ਵਾਪਸ ਮੋੜ ਦਿੰਦੇ ਸੀ। ਜਿਨ ਦੋ ਬੰਦਿਆਂ ਦੇ ਸਾਡੇ ਦੇ ਸਿਰਫ ਆਧਾਰ ਕਾਰਡ ਰੱਖੇ ਸੀ, ਇੱਕ ਬੇਟਾ ਸਾਡਾ ਜਿਹੜਾ ਕਿ ਬਾਹਰ ਹੈ ਇਸ ਟਾਈਮ ਉਹਦਾ ਅਤੇ ਇੱਕ ਮੇਰੇ ਭਰਾ ਦਾ। ਤੀਜੇ ਬੰਦੇ ਨੂੰ ਸਾਨੂੰ ਕਿਸੇ ਨੂੰ ਵੀ ਜੇ ਕੋਈ ਆਉਂਦਾ ਸੀ ਮਿਲਣ, ਐਂਟਰ ਨਹੀਂ ਕਰਨ ਦਿੱਤਾ ਜਾਂਦਾ ਸੀ।
ਠੀਕ ਹੈ।
ਸਿਕਿਉਰਿਟੀ ਤਾਂ ਇੰਨੀ ਟਾਈਟ ਹੋਵੇ, ਉਰੇ ਡੈਥ ਬੰਦਿਆਂ ਦੀ ਅੰਦਰ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ, ਕਿੱਥੋਂ ਦਾ ਇਹ ਸਟਾਫ ਹੈ, ਕੀ ਹੈ ਇੱਥੇ? ਕੋਈ ਸਮਝ ਨਹੀਂ ਹੈਗੀ ਜੀ, ਸਮਝ ਤੋਂ ਪਰੇ ਹੈ।
ਠੀਕ ਹੈ, ਠੀਕ ਹੈ।
ਸਰਕਾਰ ਹੈ ਜਿਹੜੀ ਇਹ ਲੁੱਟ ਕਰ ਰਹੀ ਹੈ ਜੀ ਸਰੇਆਮ। ਅਸੀਂ ਇਲਜ਼ਾਮ ਲਾਉਂਦੇ ਹਾਂ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਕੂਲ ਸਟਾਫ ਮੁਰਦਾਬਾਦ, ਸਕੂਲ ਸਟਾਫ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਵਿਨਰਜੀਤ ਸਿੰਘ ਗੋਲਡੀ, ਮੈਂ ਹਲਕਾ ਇੰਚਾਰਜ ਹਾਂ ਸ਼੍ਰੋਮਣੀ ਅਕਾਲੀ ਦਲ ਦਾ।
ਕਿਸ ਤਰੀਕੇ ਨਾਲ ਦੇਖਦੇ ਹੋ ਗੋਲਡੀ ਸਾਹਿਬ, ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ ਹੋ, ਅਸਲ ਮਾਮਲਾ ਤੁਸੀਂ ਹੁਣ ਤੱਕ ਆ ਕੇ ਕੀ ਜਾਂਚਿਆ?
ਯਾਰ ਇਹ ਪ੍ਰੋਟੈਸਟ ਨਹੀਂ ਹੈ, ਇਹ ਪ੍ਰੋਟੈਸਟ ਤਾਂ ਇਹ ਦੁੱਖ ਹੈ, ਇੱਕ ਬੜਾ ਵੱਡਾ ਦੁੱਖ ਹੈ ਉਸ ਨੌਜਵਾਨ ਜਾਨ ਦਾ ਜਿਹਨੇ ਹਲੇ ਸੁਪਨੇ ਸਜੋਏ ਸੀ ਤੇ ਉਸ ਪਰਿਵਾਰ ਦੇ ਨਾਲ ਖੜ੍ਹਿਆ, ਗਰੀਬ ਪਰਿਵਾਰ ਦੇ ਨਾਲ, ਜਿਨ੍ਹਾਂ ਦਾ ਬੱਚਾ ਜਿਹੜਾ ਜਿਹਨੇ ਮੈਰਿਟ 'ਚ ਆਇਆ ਤੇ ਉਸ ਤੋਂ ਬਾਅਦ ਮੈਰੀਟੋਰੀਅਸ ਸਕੂਲ 'ਚ ਇਹ ਦਾਖਲਾ ਲਿਆ ਤੇ ਆਪਣੀ ਜ਼ਿੰਦਗੀ ਬਣਾਉਣ ਵਾਸਤੇ ਆਇਆ, ਤੇ ਪਰ ਆਪਣੀ ਜ਼ਿੰਦਗੀ ਖੋ ਕੇ ਇਸ ਜਿਹੜੀ ਹੈ ਇਸ ਮੈਰੀਟੋਰੀਅਸ ਸਕੂਲ 'ਚੋਂ ਨਿਕਲ ਰਿਹਾ। ਤੇ ਜਿਹੜੀ ਪੂਰੀ ਨਲਾਇਕੀ ਜੇ ਕਹੀਏ ਜਿੱਥੇ ਸਟਾਫ ਦੀ ਹੈ ਤੇ ਪੰਜਾਬ ਸਰਕਾਰ ਦੀ ਹੈ, ਕਿਉਂਕਿ ਦੋਨਾਂ ਦਾ ਕੀ ਹੈ, ਜਿਸ ਦੇ ਹਵਾਲੇ ਨਾਲ ਬੱਚਿਆਂ ਨੂੰ ਛੱਡ ਕੇ ਗਏ ਇਹ ਪੇਰੈਂਟਸ, ਨਾ ਤਾਂ ਉਹਨਾਂ ਦਾ ਧਿਆਨ ਹੈ। ਕੱਲ੍ਹ ਤੋਂ ਲੈ ਕੇ ਜਦੋਂ ਤੋਂ ਬੱਚਾ ਪੂਰਾ ਹੋਇਆ, ਇਹਨਾਂ ਦੀ ਕੋਈ ਡਾਇਰੈਕਟਰ ਹੈ, ਇਹਨਾਂ ਦਾ ਕੋਈ ਪ੍ਰਿੰਸੀਪਲ ਹੈ, ਕੋਈ ਬੰਦਾ ਇੱਥੇ ਨਹੀਂ ਅਵੇਲੇਬਲ ਹੋਇਆ। ਜੇ ਪਿਛਲੇ ਸਮੇਂ ਦੇਖੋ, ਕਦੇ ਫੂਡ ਪੋਇਜ਼ਨਿੰਗ ਹੋ ਗਈ, ਕਦੇ ਬੱਚਿਆਂ ਨੇ ਸੁਸਾਈਡ ਕਰ ਲਿਆ, ਕਦੇ ਕੁਛ ਹੋ ਗਿਆ। ਇਹੋ ਜਿਹੇ ਹਾਲਾਤ ਇਹ ਸਮਝ ਤੋਂ ਬਾਹਰ ਹੈ ਵੀ ਇਹਦੀ ਇਨਕੁਆਇਰੀ ਪ੍ਰੋਪਰ ਕਰਕੇ ਕਿਉਂ ਨਹੀਂ ਕਰਦੇ, ਇਹ ਹਾਲਾਤ ਪੈਦਾ ਕਿਉਂ ਹੁੰਦੇ ਨੇ। ਪਰ ਇਹ ਵੀ ਦੂਜੇ ਪਾਸੇ ਹੈ ਕਿ ਜਿਹੜੇ ਆ ਸੰਗਤ ਨੇ ਜਿਨ੍ਹਾਂ ਨੇ ਵੋਟਾਂ ਪਾ ਪਾ ਕੇ ਐਨੇ 92 ਦੇ 92 ਗੂੰਗੇ ਬੋਲੇ ਉੱਥੇ ਬਿਠਾਏ ਨੇ, ਜਿਨ੍ਹਾਂ ਦਾ ਕੰਮ ਹੀ ਸਿਰਫ ਇਹ ਹੈ ਕਿ ਆਪਣੇ ਆਕਾਵਾਂ ਨੂੰ ਖੁਸ਼ ਕਰਨਾ, ਤੇ ਜੇ ਉਹਨਾਂ ਟਾਈਮ ਜਿੱਥੋਂ ਦਿੱਲੀ, ਮਹਾਰਾਸ਼ਟਰ, ਮੱਧ ਪ੍ਰਦੇਸ਼ ਜਾ ਕੇ ਸਾਡਾ ਮੁੱਖ ਮੰਤਰੀ ਇਸ ਜ਼ਿਲ੍ਹੇ ਨੇ, ਇਸ ਹਲਕੇ ਨੇ ਬਣਾਇਆ ਉਹਨਾਂ ਨੂੰ, ਇਸ ਏਰੀਏ ਨੇ ਬਣਾਇਆ ਉਹਨਾਂ ਨੂੰ, ਜਿਨ੍ਹਾਂ ਨੇ ਦੋ ਵਾਰ MP ਬਣਾਇਆ, ਮੁੱਖ ਮੰਤਰੀ ਬਣਾਇਆ, ਤੇ ਅੱਜ ਉੱਥੇ ਦੀ ਬਜਾਏ ਜੇ ਕਿਤੇ ਘੰਟਾ ਇਹਨਾਂ ਸਕੂਲਾਂ ਦੇ ਵਿੱਚ ਲਾ ਲਿਆ ਕਰੋ ਮੁੱਖ ਮੰਤਰੀ ਸਾਹਿਬ, ਤਾਂ ਮੈਨੂੰ ਲੱਗਦਾ ਹੈ ਕਿ ਇਹਨਾਂ ਬੱਚਿਆਂ ਦਾ ਜਿਹੜਾ ਭਵਿੱਖ ਹੈ ਕਦੇ ਕੋਈ ਮਰਨ ਦੀ ਨੌਬਤ ਨਾ ਆਵੇ, ਇੰਨੇ ਕੁ ਜ਼ਰੂਰ ਹੈ। ਅੱਜ ਜਿਹੜਾ ਸਭ ਤੋਂ ਵੱਡਾ ਦੁਖਾਂਤ ਇਹ ਹੈ ਕਿ ਕੱਲ੍ਹ ਦਾ ਇਹ ਬੱਚਾ ਪੂਰਾ ਹੋਇਆ ਤੇ ਸਕੂਲ ਦਾ ਪ੍ਰਸ਼ਾਸਨ ਦਾ ਜਿਹੜਾ ਬੰਦਾ ਹੈ ਜਾਂ ਕੋਈ ਐਜੂਕੇਸ਼ਨ ਡਿਪਾਰਟਮੈਂਟ ਦਾ ਬੰਦਾ ਹੈ ਜਾਂ ਕੋਈ ਕਹੀਏ ਹੈਡ ਹਾਈ ਲੈਵਲ ਦਾ ਕੋਈ ਬੰਦਾ ਹੈ, ਉਹ ਕਦੇ ਇੱਥੇ ਹਾਲੇ ਤੱਕ ਪਹੁੰਚਿਆ ਨਹੀਂ ਹੈਗਾ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਬਾਕੀ ਅਸੀਂ ਤਾਂ ਪਰਿਵਾਰ ਨਾਲ ਆ, ਜੋ ਪਰਿਵਾਰ ਕਹੂਗਾ, ਪਰਿਵਾਰ ਦੇ ਦੁੱਖ 'ਚ ਆ, ਪਰਿਵਾਰ ਦੇ ਨਾਲ ਆ, ਇਹਦਾ ਦੁੱਖ ਵੰਡਾਉਣ ਵਾਸਤੇ ਆਏ ਆ। ਮੁੜਦਾ ਤਾਂ ਹੈ ਨਹੀਂ ਨਾ ਕੋਈ ਮੋੜ ਸਕੇ, ਪਰ ਇਹ ਜ਼ਰੂਰ ਹੈ ਕਿ ਇਨਸਾਫ ਵਾਸਤੇ ਲੜਾਈ ਜਿਹੜੀ ਹੋਊਗੀ ਉਹਦੇ ਵਿੱਚ ਸ਼ਾਮਲ।
ਦੇਖੋ, ਸਾਰਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਸਾਰਾ ਇੱਥੇ ਖੜ੍ਹਾ ਹੈ। ਪ੍ਰੋਜੈਕਟ ਡਾਇਰੈਕਟਰ ਜਿਹੜੇ ਚੰਡੀਗੜ੍ਹ ਤੋਂ ਵੀ ਆਏ ਹੋਏ ਹੈ, DO ਸਾਹਿਬ ਵੀ ਖੜ੍ਹੇ ਹੈ, ਤਹਿਸੀਲਦਾਰ ਸਾਹਿਬ ਵੀ ਹੈਗੇ। ਸਾਨੂੰ ਪਰਿਵਾਰ ਨਾਲ ਪੂਰੀ ਹਮਦਰਦੀ ਹੈ ਜਿਹਦਾ ਜਵਾਨ ਬੱਚਾ ਗਿਆ, ਲੇਕਿਨ ਇਹਦੀ ਤਫਤੀਸ਼ ਵਾਕਈ ਪੁਲਿਸ ਵੱਲੋਂ ਜਾਰੀ ਹੈ।
ਅਸੀਂ ਕੋਸ਼ਿਸ਼ ਕਰ ਰਹੇ ਇੱਕ ਕਮੇਟੀ ਬਣਾ ਕੇ, ਕਮੇਟੀ ਦਾ ਗਠਨ ਕਰਕੇ ਉਹਦੀ ਵੀ ਰਿਪੋਰਟ ਲੈ ਲਈ ਜਾਵੇ। ਜੇ ਕੋਈ ਦੋਸ਼ੀ ਪਾਇਆ ਜਾਂਦਾ ਹੈ, ਉਹਦੇ 'ਤੇ ਜਿਹੜੀ ਹੈਗੀ ਹੈ ਪੁਲਿਸ ਦੀ ਕਾਰਵਾਈ ਦੇ ਨਾਲ ਨਾਲ ਜਿਹੜੀ ਹੈਗੀ ਹੈ ਡਿਪਾਰਟਮੈਂਟਲ ਇਨਕੁਆਇਰੀ ਵੀ ਅਸੀਂ ਸ਼ੁਰੂ ਕਰਨ ਦੀ ਸੋਚ ਰਹੇ, ਤਾਂ ਕਿ ਜੇ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਨੂੰ ਬਕਾਇਦਾ ਉਹਨੂੰ ਸਜ਼ਾ ਦਿੱਤੀ ਜਾ ਸਕੇ। ਅਤੇ ਅਸੀਂ ਪਰਿਵਾਰ ਨਾਲ ਵੀ ਗੱਲਬਾਤ ਕਰ ਰਹੇ ਹਾਂ ਅਤੇ ਸਾਨੂੰ ਉਮੀਦ ਹੈ ਇਹਦਾ ਕੋਈ ਨਾ ਕੋਈ ਜਿਹੜਾ ਹੈਗਾ ਹੱਲ ਨਿਕਲ ਆਏਗਾ, ਤਾਂ ਕਿ ਜਿਹੜਾ ਬੱਚਾ ਜਿਹੜਾ ਗਿਆ ਉਹਦਾ ਸਨਮਾਨਜਨਕ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਉਹਨੂੰ ਵਿਦਾ ਕਰ ਸਕੀਏ। ਅਤੇ ਸਾਡੀ ਕੋਸ਼ਿਸ਼ ਇਹੀ ਹੈ ਵੀ ਇਹਦਾ ਨਿਰਪੱਖ ਤਰੀਕੇ ਨਾਲ ਜਾਂਚ ਹੋ ਜੇ, ਪੁਲਿਸ ਵਿਭਾਗ ਵੱਲੋਂ ਵੀ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ।
ਠੀਕ। ਗੁਰਸੀ ਸਾਹਿਬ, ਕੰਟੀਨਿਊ ਤੁਸੀਂ ਜਾਂਚ ਕਰ ਰਹੇ ਹੋ, ਹੁਣ ਤੱਕ ਕੀ ਸਿੱਟਾ ਸਾਹਮਣੇ ਨਿਕਲਿਆ ਜੀ?
ਜੀ। ਨਹੀਂ ਜੀ, ਜਾਂਚ ਅਸੀਂ ਕਰ ਰਹੇ ਹਾਂ, ਜਿਹੜੀ ਕੱਲ੍ਹ ਸਟੇਟਸ ਸੀ ਉਹੀ ਹੈ। ਅਸੀਂ ਮਤਲਬ ਜਿਹੜੇ ਮਾਰਕਸ ਵਗੈਰਾ ਦਾ ਤੇ ਹੋਰ ਜਿਹੜੇ ਪੁਆਇੰਟਸ ਹੈਗੇ ਸੀਗੇ, ਟੀਚਰ ਤੇ ਵੀ ਐਲੀਗੇਸ਼ਨ ਲਗਾਏ ਗਏ ਨੇ, ਹੋਰ ਲਗਾਏ ਨੇ, ਸਾਰੀਆਂ ਚੀਜ਼ਾਂ ਦੇਖ ਰਹੇ ਹਾਂ। ਬਟ ਮੇਨ ਗੱਲ ਇਹ ਹੈ ਵੀ ਪੇਰੈਂਟਸ ਵੱਲੋਂ ਸਾਡੇ ਕੋਲ ਹਲੇ ਕੋਈ ਸਟੇਟਮੈਂਟ ਨਹੀਂ ਆਈ ਹੈ। ਅਸੀਂ ਸਟੇਟਮੈਂਟ ਦੀ ਵੇਟ ਕਰ ਰਹੇ ਹਾਂ। ਐਜ਼ ਪਰ ਸਟੇਟਮੈਂਟ ਜੋ ਵੀ ਮਤਲਬ ਐਕਸ਼ਨ ਹੋਊਗਾ, ਉਹ ਕੀਤਾ ਜਾਊਗਾ।
ਹੁਣ ਵੀ ਤੁਸੀਂ ਪੇਰੈਂਟਸ ਨਾਲ ਗੱਲ ਕੀਤੀ ਸੀ, ਕੀ ਕਿਹਾ ਪੇਰੈਂਟਸ ਵੱਲੋਂ?
ਨਹੀਂ, ਉਹ ਮਤਲਬ ਟੀਚਰ ਤੇ ਹੀ ਐਲੀਗੇਸ਼ਨ ਜਿਹੜੇ ਹੈਗੇ ਨੇ ਉਹ ਲਗਾਏ ਜਾ ਰਹੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜੋ ਵੀ ਤੁਹਾਡੀ ਸਟੇਟਮੈਂਟ ਹੈਗੀ ਇੱਕ ਵਾਰ ਦਿਓ, ਉਹਦੇ ਤੇ ਇਨਵੈਸਟੀਗੇਸ਼ਨ ਹੋਏਗੀ ਤੇ ਫਿਰ ਦੇਖਾਂਗੇ ਕਿਹਦਾ ਕੀ ਰੋਲ ਬਣਦਾ।